ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ। ਛੋਟਾ ਮਾਲਾ ਕਹਿ ਦਿੰਦੇ ਆ ਇਸ ਪਿੰਡ ਨੂੰ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਮਿੱਤਰੋ। ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਗਏ ਨਾ, ਦੋਵੇਂ ਪਿੰਡ ਮਾਲੇ ਆ ਜਾਂਦੇ, ਇੱਕ ਵੱਡਾ ਮਾਲਾ ਤੇ ਇੱਕ ਛੋਟਾ ਮਾਲਾ। ਛੋਟੇ ਮਾਲੇ ਵਿੱਚ ਆ ਮੈਂ ਮਿੱਤਰੋ, ਤੇ ਚੰਦ ਵੀਰ ਦੇ ਕੋਲੇ ਆ, ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਪੰਜ ਜਾਨਵਰ ਤੁਹਾਨੂੰ ਵਿਖਾਉਣੇ ਆ। ਪੰਜਾਂ ਜਾਨਵਰਾਂ ਦੇ ਵਿੱਚੋਂ ਦੋ ਜਾਨਵਰ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਵਿਖਾਉਣੇ ਆ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਤੋਕੜ ਗੱਭਣ ਮੈਂਹ ਵਿਖਾਉਣੀ ਆ ਨੀਲੀ ਰਾਵੀ ਦੀ। ਉਸ ਤੋਂ ਬਾਅਦ ਇੱਕ ਤੁਹਾਨੂੰ ਕੱਟਾ ਵਿਖਾਉਣਾ ਵਾ ਦੁਨੀਆ ਤੋਂ ਨਿਆਰਾ, ਨੀਲੀ ਰਾਵੀ ਨਸਲ ਦਾ, ਘਰ ਦਾ ਸ਼ਿੰਗਾਰ, ਬਿਊਟੀਫੁੱਲ, ਮੇਲਿਆਂ ਵਿੱਚ ਖੜਨ ਵਾਲੀ ਚੀਜ਼ ਵੀ, ਬਾਕਮਾਲ ਚੀਜ਼ ਦੇ ਦਰਸ਼ਨ ਕਰਵਾਉਣੇ ਆ। ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ ਆਪਾਂ ਮਿੱਤਰੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਵਧੀਆ ਬਾਈ ਵਧੀਆ। ਹੋਰ ਸਰਵੇ ਬਾਈ ਠੀਕ ਠਾਕ ਹੋ?
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਹਾਂਜੀ ਵਧੀਆ ਜੀ, ਸਾਰੇ ਠੀਕ ਠਾਕ ਬਾਈ।
ਠੀਕ ਆ। ਵੱਡੇ ਬਾਈ, ਜਿਹੜੀ ਮੈਂਹ ਆ ਆਪਣੀ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਹਾਂਜੀ। ਇਹ ਬਾਈ ਜੀ ਨੀਲੀ ਰਾਵੀ ਦੀ ਆ ਤੇ 3.75 ਮਹੀਨਿਆਂ ਦੀ ਹੈ ਗੱਭਣ।
ਠੀਕ ਆ। 3.75 ਮਹੀਨਿਆਂ ਦੀ।
ਹਾਂਜੀ, ਤੇ ਮਿਲਦੀ ਦੋਨੇ ਟਾਈਮ ਹੀ ਸੀਗੀ ਤੇ ਉਹ ਜਿਨ੍ਹਾਂ ਤੋਂ ਲਈ ਆ ਉਹ ਇੱਕ ਉਹਨਾਂ ਦੇ ਜਿਹੜੀ ਵਾਈਫ ਸੀ ਉਹਦੇ ਬਾਈ ਦੀ, ਤੇ ਉਹ ਬਾਹਰ ਚਲੀ ਗਈ, ਉਹਦਾ ਕਰਕੇ ਉਹ ਇੱਕ ਟਾਈਮ ਹੀ ਚੋਣ ਲੱਗ ਗਏ।
ਹਾਂ ਠੀਕ ਆ। ਇੱਕ ਟਾਈਮ ਚੋਣ ਲੱਗ ਪਏ।
ਇੱਕ ਟਾਈਮ
ਪੈ ਤਾਂ ਮੈਂਹ ਹੁਣ ਵੀ ਦੋਵੇਂ ਟਾਈਮ ਹੀ ਜਾਊਗੀ,
ਦੋਨੇ ਟਾਈਮ ਪੈ ਸਕਦੀ ਆ, ਪਰ ਆਪਣੇ ਕੋਲੇ ਚਾਰਟ ਤੇ ਇੱਕ ਟਾਈਮ ਹੀ ਮਿਲਦੀ ਆ, ਮਿਲਦੀ ਚਾਰਟ ਤੇ ਆ, 3.75 ਮਹੀਨੇ ਦੀ ਗੱਭਣ ਆ।
ਮਿਹਨਤ ਕਰ ਲੈ ਕੋਈ। ਠੀਕ ਆ ਵੀਰੇ। 3.75 ਮਹੀਨੇ ਦੀ ਗੱਭਣ ਹੈ।
ਹਾਂਜੀ, ਪੂਰੀ ਸੀਲ ਸਾਊ ਆ।
ਠੀਕ ਆ ਬਾਈ। ਤੇ ਚਵਾਈ ਚੁਈ ਕਿਵੇਂ ਲੱਗੀ ਵੀਰੇ?
ਚਵਾਈ ਬਹੁਤ ਵਧੀਆ ਜੀ ਇਹਦੀ।
ਤੇ ਦੁੱਧ ਕਿੰਨਾ ਵਾ ਵੀਰੇ?
ਦੁੱਧ ਹੈਗਾ 6 ਕਿਲੋ ਜੀ, ਇਹ ਇੱਕੇ ਡੰਗ ਹੀ ਮਿਲਦੀ ਹੈ ਜੀ, 6 ਡੰਗ।
6 ਕਿਲੋ। ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਉਸਤਾਦ ਇਹਦਾ ਰੇਟ ਕੀ ਰਹੂਗਾ?
ਰੇਟ ਤਾਂ ਬਾਈ 65,000 ਆ।
65,000 ਰੁਪਇਆ ਮਾਣ ਤਾਨ ਇਹਦੇ ਵਿੱਚੋਂ।
ਹਾਂ, ਵਿੱਚੋਂ ਕਰ ਦਾਂਗੇ ਹਲਕਾ ਫੁਲਕਾ।
ਠੀਕ, ਕੱਢੀ ਬਾਹਰੋਂ ਤੋਰੀ ਵੀਰੇ, ਮੜਾ ਖੋਲੀ ਇਹਨੂੰ।
ਹਾਂ, ਤੋਰ ਦਿੰਦੇ।
ਲੈ ਵੀ ਮਿੱਤਰੋ, 3.75 ਮਹੀਨਿਆਂ ਦੀ ਮੈਂਹ ਹੈਗੀ ਆ ਗੱਭਣ, ਚੈੱਕ ਪਾਸ ਆ, 6 ਕਿਲੋ ਦੁੱਧ ਆ। ਜੇ ਤੁਸੀਂ ਦੋਵੇਂ ਟਾਈਮ ਲਾਉਣੀ ਹੋਈ ਦੋਵੇਂ ਟਾਈਮ ਵੀ ਲਾ ਸਕਦੇ ਆ। ਇੱਥੇ ਹਜੇ ਇੱਕ ਟਾਈਮ ਆ, ਕਿਉਂਕਿ ਓਪਰਾ ਥਾਂ ਹੋ ਜਾਂਦਾ ਜਦੋਂ ਪਸ਼ੂ ਬਗਾਨੇ ਕਿੱਲੇ ਤੋਂ ਚੱਲ ਕੇ ਆਉਂਦਾ ਨਾ ਮਿੱਤਰੋ, ਤੇ ਪਸ਼ੂ ਅੱਧਾ ਰਹਿ ਜਾਂਦਾ ਹੁੰਦਾ। ਉਹ ਤੁਹਾਨੂੰ ਵੀ ਪਤਾ ਵਾ ਵੀ ਦੋ ਆਪਾਂ ਕਿਸੇ ਰਿਸ਼ਤੇਦਾਰੀ 'ਚ ਚਲੇ ਜਾਈਏ ਤਾਂ ਆਪਾਂ ਵੀ ਆਟੋਮੈਟਿਕ ਵੇਖ ਲਓ ਵੀ ਤੁਸੀਂ ਆਪਣੀ ਖੁਰਾਕ ਦੇ ਵਿੱਚ, ਆਪਣੀ ਰਹਿਣੀ ਸਹਿਣੀ ਦੇ ਵਿੱਚ ਅੱਧਾ ਫਰਕ ਪੈ ਜਾਂਦਾ। ਓਪਰਾ ਥਾਂ ਤਾਂ ਓਪਰਾ ਹੀ ਹੁੰਦਾ ਹਮੇਸ਼ਾ। ਤੇ ਬਹੁਤ ਚੰਗਾ ਜਿਹੜਾ ਇਹਦਾ ਟਿਕਾਣਾ ਵਾ। ਲੈ ਪੁੱਤ, ਇਹਦੇ ਸਿੰਗ ਨਜ਼ਦੀਕ ਤੋਂ ਕਰਕੇ ਦੋਵੇਂ ਵਿਖਾ ਦੀ। ਆ ਪੋਪਲਾ ਲਵਾਇਆ ਹੋਇਆ ਹਨਾ ਬਾਈ?
ਇਹ ਪੁਰਾਣਾ ਹੀ ਆ ਬਾਈ ਲੱਥਾ, ਇਹ ਆਏ ਨਹੀਂ ਕੋਈ ਜ਼ਖਮ ਜਾਂ ਕੋਈ ਕਿੱਦਾਂ, ਸਾਲ ਡੇਢ ਸਾਲ ਪੁਰਾਣਾ, ਇਹਦਾ ਕੋਈ ਨਹੀਂ ਕੁਛ ਵੀ, ਇਹਦਾ ਜਾਣੀ ਕਿ ਰਲਦਾ ਮਿਲਦਾ ਹੀ ਆ।
ਹਾਂ ਠੀਕ ਆ, ਠੀਕ ਆ ਬਾਈ, ਠੀਕ ਆ। ਓਕੇ ਸਰ ਜੀ, ਓਕੇ। 65,000 ਚ ਮਾਣ ਤਾਨ ਕਰ ਦੇਂਗੇ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਆਹ ਨਾਲ ਦੀ ਗਾਂ ਵੀਰੇ 2 ਨੰਬਰ ਜਿਹੜੀ,
ਹਾਂ, ਇਹਦੇ ਥੱਲੇ ਦੁੱਧ 18 ਕਿਲੋ ਹੀ ਆ ਤੇ ਆਪਾਂ 17 ਦੱਸ ਕੇ ਦੇਵਾਂਗੇ ਅੱਗੇ।
ਹਾਂ ਠੀਕ ਆ ਵੀਰੇ। ਤੇ ਬੱਚਾ ਇਹਦਾ ਬਾਈ
ਤਾਜੀ ਸੂਈ ਆ ਇਹਦਾ, ਉਹ ਕੰਨੀ ਤੇ ਪਿਆ ਬੈਠਾ ਬੱਚਾ।
ਜਿਹੜਾ ਭੂਸਲਾ ਜਿਹਾ ਹੈ।
ਹਾਂ ਹਾਂ, ਸ਼ੀਨਾ ਆ ਆ ਬੱਚਾ।
ਠੀਕ ਆ ਵੀਰੇ, ਠੀਕ ਆ। ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਵੀਰੇ?
ਇਹਨੂੰ ਬਾਈ ਜੀ ਬੱਚਾ ਤੁਹਾਡੇ ਸਾਹਮਣੇ ਹੀ ਹੋ ਗਏ ਹੋਣਗੇ 7-8 ਦਿਨ।
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ 65,000 ਬਾਈ।
65,000 ਰੁਪਏ। ਦੁੱਧ 17 ਕਿਲੋ ਤਿਆਰ ਆ, 18 ਵਾ ਤੇ 17
18 ਜਿਹੜੀ ਆਪਾਂ 17 ਹੀ ਦੱਸ ਕੇ ਦੇਵਾਂਗੇ, ਆਰਾਮ ਨਾਲ ਦੇਊਗੀ।
ਦੁੱਧ 20 ਕਿਲੋ ਤੋਂ ਬਾਹਰ ਦੇ ਜੂਗੀ ਬਾਈ। ਹਾਂ, ਐ ਨੂੰ ਕਹੀ ਪਿੱਛੋਂ ਮਾੜੀ ਜੀ ਵੀਰੇ, ਇੱਥੇ ਖੜੀ ਰਹਿੰਦੇ, ਇਹਨੂੰ ਤਾਂ ਆਪਾਂ ਤੋਰਦੇ ਨਹੀਂ ਕਿਉਂਕਿ ਤੋਰਿਆ ਲੰਮੀ ਹੋ ਜਾਣੀ ਵੀਡੀਓ, ਮੋਬਾਈਲ ਗਰਮ ਹੋ ਜਾਂਦੇ ਆ ਯਾਰ।
ਹਜੇ ਖੁਰਾਕ ਥੋੜੀ ਗਰਮੀ ਵੱਧ ਕਰਕੇ ਖਰਾਕ ਨਹੀਂ ਪਾਈ। ਹਾਂ,
ਆਹ ਵੇਖ ਲਓ ਮਿੱਤਰੋ ਦਾ ਲੇਵਾ ਲੂਵਾ, ਚੁਆਈ ਦੀ ਟਾਈਮ ਤੇ ਵੀਡੀਓ ਬਣੀ ਆ, ਵੇਖ ਲਓ ਮਿੱਤਰੋ।
ਫਿਰ ਸੀਲ ਸਾਊ ਪੂਰੀ, ਆਏ ਨਹੀਂ ਵੀ ਕੋਈ ਹੈਗਾ।
10 ਵਜੇ ਕਰੀ, 10:29 ਦਾ ਸਮਾਂ ਨੋਟ ਕਰ ਲਿਆ ਜੀ ਆਪਦਾ, ਜਿਹੜੇ ਟਾਈਮ ਤੇ ਮੈਂ ਵੀਡੀਓ ਬਣਾ ਰਿਹਾ।
ਹਾਂ, ਸੀਲ ਸਾਊ ਆ।
ਤੇ
ਹਾਂ, ਸਾਊ ਬਹੁਤ ਸੀਲ ਸਾਊ ਆ, ਐ ਨਹੀਂ ਕੋਈ ਡੰਗ।
ਠੀਕ ਆ ਬਈ, ਜਿਹੜਾ ਮਰਜ਼ੀ ਮਤਲਬ ਵੀ ਚੋਣ ਲੈ ਜੇ, ਘਰ ਵਾਲਾ ਯਾਦ ਕਰੂਗਾ।
ਮੈਂ ਕਹਿੰਦਾ ਜੀ ਇੱਕ ਨੰਬਰ ਆਈ।
ਠੀਕ ਆ ਵੀਰੇ। ਤੇ ਬਈ ਆਹ 2 ਨੰਬਰ ਤੇ ਜਿਹੜੀ,
ਹਾਂ, ਇਹਦੇ ਥੱਲੇ ਦੁੱਧ 16 ਕਿਲੋ ਆ, ਆਪਾਂ 15 ਹੀ ਦੱਸ ਕੇ ਦੇਵਾਂਗੇ।
ਠੀਕ ਆ, ਇਹ ਵੀ ਸੂਈ ਹੋਈ ਆ ਬਾਈ।
ਹਾਂ, ਇਹ ਤਾਜੀ ਸੂਈ ਹੈ ਵੀ।
ਕਿਹੜਾ ਬੱਚਾ ਇਹਦਾ ਵੀਰੇ?
ਇਹਦਾ ਬੱਚਾ ਆਹ ਕਾਲਾ, ਇਹਦੇ ਮਗਰ ਬੱਚਾ ਜੀ, ਉਹ ਦੂਜੀ ਮਗਰ ਬੱਚੀ ਹੈ।
ਬੱਚਾ ਇਹਦੇ ਮਗਰ ਵੀ। ਠੀਕ ਆ ਬਾਈ, ਠੀਕ ਆ ਵੀਰੇ। ਲੈ ਮਿੱਤਰੋ, ਇਹਦੇ ਮਗਰ ਬੱਚਾ ਤੇ ਦੋਗਲੇ ਅੰਗ ਦੇ ਵਿੱਚ ਆ, ਗਰਮੀ ਦੀ ਮੰਨ ਲਓ ਗਰਮੀ ਦਾ ਕਹਿਣਾ ਕਹਿ ਸਕਦੇ ਆ। 16 ਕਿਲੋ ਦੁੱਧ ਆ, 15 ਕਿਲੋ ਠੰਡਾ ਤੁਹਾਨੂੰ ਇਸ ਟਾਈਮ ਹਾਜ਼ਰ ਮਿਲੂਗਾ ਜਿਹੜਾ ਭਾਂਡੇ ਦੇ ਵਿੱਚ ਪਾਉਂਦੇ ਹੀ।
ਹਾਂਜੀ ਹਾਂਜੀ। ਫਿਰ ਥਣ ਥੁਣ, ਹਾਂ, ਥਣ ਬਹੁਤ ਵਧੀਆ ਲੱਗਾ ਜੀ, ਲੇਵਾ ਬਹੁਤ ਵਧੀਆ।
ਥਣ ਥੂਣ ਬਹੁਤ ਚੰਗਾ ਲੱਗਾ ਹਨਾ ਬਾਈ। ਤੇ ਵੀਰੇ ਇਹ ਤੋਰ ਦਈਏ ਮਾੜੀ ਜੀ ਇਹਨੂੰ, ਤੋਰ ਦੇ ਇਹਨੂੰ ਮਾੜੀ ਜੀ, ਕੱਢ ਦੇ ਬਾਹਰ।
ਹਾਂ ਹਾਂ, ਤੋੜ ਦਿੰਨੇ ਬਾਈ, ਤੋੜ ਦਿੰਨੇ।
ਲੈ ਵੀ ਮਿੱਤਰੋ, ਦੋਗਲੇ ਅੰਗ ਦੇ ਵਿੱਚ ਗਾਂ ਤੁਹਾਨੂੰ ਮੈਂ ਤੋਰ ਕੇ ਵੀ ਵਿਖਾ ਦੇਣਾ ਕਿਉਂਕਿ ਗਰਮੀ ਦਾ ਗਹਿਣਾ ਚੀਜ਼ ਆ। ਲੈ ਵੀਰੇ, ਤੋਰ ਤਾਰ ਦੀ ਬਹੁਤ ਮਜ਼ਬੂਤ ਆ। ਬਾਕੀ ਬਈ ਦੁੱਧ ਵੀ ਮਈਆਂ ਵਰਗਾ ਹੋਊਗਾ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਘਰੇ ਰੱਖਣ ਵਾਲੇ ਲਈ ਗਹਿਣਾ ਚੀਜ਼ ਆ, ਪਰ ਗੱਲ ਖਤਮ।
ਆਏ ਗਰਮੀ ਗੁਰਮੀ ਨਹੀਂ ਮਨਾਉਂਦੀ ਜਮਾਂ।
ਕਿਉਂਕਿ ਬਈ ਇੱਕ ਤਾਂ ਸੱਜਰ ਆ ਤੇ ਦੂਜੀ ਗੱਲ ਇਹ ਆ ਵੀ ਬਈ ਮੰਨ ਲਾ 2 ਰੁਪਈਏ ਭਾਂਡੇ ਦੇ ਵਿੱਚ ਪਾਉਣ ਵਾਲੀ ਚੀਜ਼ ਆ, ਸ਼ਾਮ ਨੂੰ ਸੁਬਾਹ ਪੈਸੇ ਇੱਕੋ ਇੱਕੋ ਇੱਕ ਕਿੱਤਾ ਜਿਹੜਾ ਆਪਾਂ ਨੂੰ 2 ਟਾਈਮ ਪੈਸੇ ਦਿੰਦਾ ਬਈ। ਬਾਕੀ ਸਾਰੇ ਕਿੱਤੇ ਆ ਜਿਹੜੇ 2-3 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਪੈਸੇ ਦੇਣ ਵਾਲੇ ਹੁੰਦੇ ਆ। ਇਹ ਕਿੱਤਾ ਇੱਕ ਅਜਿਹਾ, ਜੇ ਅੱਜ ਸ਼ਾਮ ਨੂੰ ਆਪਾਂ ਕੰਮ ਕੀਤਾ ਤੇ ਸੁਬਾਹ ਰਿਜ਼ਲਟ ਮਿਲ ਜਾਣਾ, ਜੇ ਸੁਬਾਹ ਕੀਤਾ ਤੇ ਸ਼ਾਮ ਨੂੰ ਮਿਲ ਜਾਣਾ। ਬਾਈ ਆ ਜਿਹੜੀ 4 ਨੰਬਰ ਤੇ ਗਾਂ ਵੀਰੇ,
ਇਹ ਬਾਈ ਰਾਤ ਸੂਈ ਹੈ।
ਰਾਤ ਸੂਈ ਆ।
ਹਾਂਜੀ, ਇਹਦੀ ਜੇਰ ਪਾਈ ਹੋਈ ਪੈ ਗਈ ਅੱਜ ਵਧੀਆ, ਤੇ ਜੇਰ ਦੀ ਵੀਡੀਓ ਵੀ ਬਣਾ ਕੇ ਰੱਖੀ ਆ।
ਠੀਕ ਆ ਵੀਰੇ, ਬਸ ਠੀਕ ਆ ਬਾਈ, ਆਹ ਸਾਫ਼ ਹੋਈ ਜਾਂਦੀ ਗਾਂ ਹੀ ਦੱਸੀ ਜਾਂਦੀ ਆ।
ਹਾਂ ਹਾਂ, ਇਹਨੂੰ ਵੀ ਤੋੜ ਕੇ ਵਿਖਾ ਦਿੰਦੇ ਆ।
ਤੇ ਬਾਈ ਫਿਰ ਇਹਦੇ ਇਹ ਦੁੱਧ ਕਿੰਨਾ ਦੇ ਜੂਗੀ ਵੀਰੇ?
ਇਹ ਦੁੱਧ ਘੱਟੋ ਘੱਟ ਬਾਈ ਵੀ 25 ਕਿਲੋ ਆਰਾਮ ਨਾਲ ਦੇਊਗੀ।
ਲੇਵਾ ਬਹੁਤ ਚੰਗਾ।
ਪਹਿਲੇ ਸੂਏ ਆ।
ਠੀਕ ਆ, ਪਹਿਲਾਂ ਨਹੀਂ ਆ।
ਹਾਂਜੀ, ਪਹਿਲਣ ਆਈ, ਪਹਿਲਣ ਥੋੜੀ ਜਿਹੀ ਵੱਡੀ ਹੋ ਕੇ ਬਣੀ ਵੀ ਆ।
ਠੀਕ ਆ, ਵੱਡੀ ਹੋ ਕੇ ਬਣੀ ਹੋਈ ਆ ਨਾ।
ਹਾਂਜੀ,
ਤੇ ਵੀਰੇ ਇਹਦਾ ਕੀ ਰੇਟ ਰਹੂਗਾ?
ਇਹਦਾ 75,000 ਆ ਵੀਰੇ।
75,000 ਰੁਪਏ ਮਾਨਤਾ ਇਹਦੇ ਵਿੱਚੋਂ।
ਹਾਂ, ਵਿੱਚੋਂ ਮਾਨਤਾਨ ਕਰ ਦਿਆਂਗੇ ਬਈ।
ਠੀਕ, ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ।
ਹਾਂਜੀ,
ਲੈ ਮਿੱਤਰੋ, ਪਹਿਲਣ ਵੈੜਾ ਵੱਡੀ ਹੋ ਕੇ ਬਣੀ ਹੋਈ ਹੈ ਕਰਮਾਂ ਵਾਲੀ, ਤੇ ਦੁੱਧ ਇਹਨੇ ਟੌਰਾ ਨਾ ਦੇ ਦੇਣਾ ਕਿਉਂਕਿ ਲੇਵੇ ਦੀ ਤਿਆਰੀ ਬੜੀ ਜ਼ਬਰਦਸਤ ਕੀਤੀ ਆ ਯਾਰ। ਢਾਂਚਾ ਗਾਂ ਦਾ ਮਾੜੀ ਜਿਹੀ ਸਾਂਭ ਸੰਭਾਲ ਦੇ ਵੱਲੋਂ ਮੰਨ ਲਓ ਹਜੇ ਕਿਤੇ ਨਾ ਕਿਤੇ ਰਹਿ ਗਈ ਵਿਚਾਰੀ, ਪਰ ਗਾਂ ਹੈ ਕਿਵੇਂ
ਇਹ ਗਰੀਬ ਘਰੋਂ ਹੀ ਆਈ ਆ ਬਾਈ, ਗਰੀਬ ਘਰੋਂ ਹੀ ਆਈ ਆ ਥੋੜੀ, ਘਰੋਂ ਗਰੀਬ ਘਰੋਂ ਹੀ ਲਈ ਆ ਇਹ।
ਮਾਤੜ ਘਰੋਂ ਆਈ। ਠੀਕ ਆ ਬਾਈ, ਕੱਦ ਬਹੁਤ ਸੀ ਗਾਂ ਦਾ ਹਨਾ ਬਾਈ।
ਹਾਂ, ਥੋੜੀ। ਹਾਂ ਹਾਂ ਹਾਂ, ਦੁੱਧ ਤਾਂ ਆਪਦੇ ਸਿਰ ਤੇ ਜਿੰਨਾ ਮਰਜ਼ੀ ਲੈ ਲੇ ਬੰਦਾ ਖੁਰਾਕ ਪਾ ਕੇ।
ਵਾਕਈ ਦੁੱਧ ਦੇ ਦੇਣਾ 25-24 ਕਿਲੋ ਟੌਰਾ ਨਾ ਬਾਈ। ਲੇਵੇ ਦੀ ਲੰਬਾਈ ਚੜਾਈ ਵਿਖਾਈ ਪੁੱਤ, ਇੱਕੋ ਜਿਹਾ ਲੇਵਾ ਪਿਆ ਦੋਵੇਂ ਪਾਸਿਆਂ ਤੋਂ, ਅੱਗੇ ਜੇ ਧੁੰਨੀ ਤੋਂ ਸਟਾਰਟ ਹੋ ਕੇ ਪਿੱਛੇ ਸੂਲ ਨੂੰ ਲੇਵਾ ਦੀ। ਲੈ ਜਾਓ ਵੀਰੇ ਉੱਥੇ ਬਣ।
ਹਾਂਜੀ,
ਕੱਦ ਕੁੱਦ ਬਹੁਤ ਆ, ਇੰਨੀ ਲਿੱਸੀ ਵੀ ਨਹੀਂ ਕਹਿ ਸਕਦੇ ਆਪਾਂ।
ਨਹੀਂ ਜੀ ਨਹੀਂ, ਲੁੱਸੀ ਇੰਨੀ ਜ਼ਿਆਦਾ ਨਹੀਂ।
ਤਾਜੀ ਸੂਈ ਕਰਕੇ ਥੋੜੀ ਜਿਹੀ ਲੱਗਦੀ ਆ, ਥਣ ਥੁਣ ਬਹੁਤ ਚੰਗਾ, ਬਾਕੀ ਭਲਾਂ ਦੇ ਵਿੱਚ ਆ ਥੋੜੀ ਬਹੁਤੀ ਹਜੇ ਖਰਾ ਲੇਵਾ ਜਿੰਨਾ ਗਾਂ ਨੂੰ ਹੈਗਾ, ਦੁੱਧ 25-26 ਕਿਲੋ ਦੇ ਜੂਗੀ।
ਹਜੇ ਰਾਤ ਹੀ ਸੂਈ ਆ ਬਾਈ।
ਵੱਛਾ ਇਹਦੇ ਮਗਰ ਕਿ ਵੱਛੀ ਬਾਈ?
ਇਹਦੇ ਮਗਰ ਵੱਛੀ ਆ ਜੀ।
ਇਹਦੇ ਮਗਰ ਵੱਛੀ, ਠੀਕ ਹੈ। ਵੱਛੀ ਠਾ ਦਿਓ ਮਾੜੀ ਜੀ, ਵਿਖਾ ਦਈਏ।
ਹਾਂਜੀ
ਵੱਛੀ ਦਾ ਬਹੁਤ ਫਰਕ ਪੈ ਜਾਂਦਾ। ਲੈ ਵੀ ਮਿੱਤਰੋ, ਵੱਛੀ ਵੀ ਇਹਦੇ ਮਗਰ ਚੰਗੀ ਆ, ਦੇਖ ਲਓ, ਕੱਦ ਵਾਲੀ ਵੱਛੀ ਆ ਨਾ ਬਾਈ।
ਹਾਂਜੀ ਹਾਂਜੀ
ਤੇ ਬਾਈ ਇਹ ਸੀ ਕਿ ਦੁੱਧ ਵਾਲੇ ਜਾਨਵਰ। ਹੁਣ ਇੱਕ ਕੱਟਾ ਦੱਸ ਯਾਰ ਮੈਨੂੰ, ਕੱਟਾ ਤੇਰਾ ਬੜਾ ਦਿਲ ਲੱਗਿਆ, ਹੋਰ ਗੱਲਾਂ ਦੀਆਂ ਗੱਲਾਂ।
ਹਾਂਜੀ। ਖੁੱਲ ਗਈ ਕੱਟੇ ਨੂੰ ਬਾਹਰ।
ਹਾਂ ਖੋਲੋ, ਕਿੰਨੀ ਉਮਰ ਦਾ ਹੋ ਗਿਆ ਬਾਈ ਇਹ?
ਉਮਰ ਬਾਈ ਯਾਰ ਮੈਨੂੰ ਪੱਕਾ ਤਾਂ ਨਹੀਂ ਮੈਂ ਯਾਦ, ਆਪਾਂ ਕੌਣ ਲਿਆ, ਠੀਕ ਹੋਊਗਾ 2-2.25 ਸਾਲ ਦਾ।
ਹਾਂ ਠੀਕ ਆ, ਦੋ ਦੰਦ ਹੋ ਗਿਆ ਹੁਣ।
ਹਾਂ
ਠੀਕ ਆ ਬਾਈ। ਲੈ ਮਿੱਤਰੋ, ਮੈਂ ਕੱਟੇ ਦੇ ਦਰਸ਼ਨ ਕਰ, ਨਿੱਕੀ ਨਿੱਕੀ ਸਿੰਗੀ ਆ ਜਮਾਂ ਕੱਟੀ ਨੂੰ। ਵੀ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਇੱਕ ਚੀਜ਼ ਗਹਿਣਾ ਘਰ ਦਾ। ਮੰਨ ਲਓ ਬਾਈ ਅੱਜ ਕੱਲ ਇਹੋ ਜਿਹੇ ਕੱਟਿਆਂ ਦੀ ਕੀਮਤ ਆ ਨਾ ਜਿਹੜੀ, ਉਹ ਦੂਜੇ ਕੰਮ ਦੇ ਵਿੱਚ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਉਂਕਿ ਤੁਸੀਂ ਇਹ ਨਾ ਕਹੋ ਵੀ ਇਹ ਕਹਿੰਦਾ ਵਾ, ਤੁਹਾਡੇ ਘਰੇ ਵੀ ਖੜਾ ਜਾਨਵਰ ਇਹੋ ਜਿਹਾ ਚੰਗਾ। ਪਹਿਲੀ ਗੱਲ ਤਾਂ ਜਾਨਵਰ ਛੇਤੀ ਕੀਤੇ ਬਾਈ ਤਿਆਰ ਨਹੀਂ ਹੁੰਦਾ।
ਬਾਈ ਜੀ, ਮੇਲੇ ਤੇ ਖਿਲਾਰਨ ਵਾਲਾ ਕੱਟਾ, ਨੰਬਰਾਂ ਚ ਆਉਣ ਵਾਲਾ,
ਹਾਂ ਵੇਖੋ ਤੁਸੀਂ ਕੱਟੇ ਦੀ ਬਾਈ ਕੀਮਤ ਹੀ ਨਹੀਂ ਕੋਈ, ਮੁੱਲ ਹੀ ਨਹੀਂ ਕੱਟੇ ਦਾ, ਸਹੀ ਪੁੱਛੋ ਤਾਂ। ਅੰਗ ਉਂਗ ਵੇਖੋ ਕੱਟੇ ਦੀ, ਖੜਨੀ ਖੁੜਨੀ, ਤੋਰ ਤਾਰ ਵੇਖੋ ਤੇ ਧੌਣ ਚੱਕ ਕੇ ਤੁਰਨ ਦਾ ਤਰੀਕਾ ਜਿਹੜਾ ਇੱਥੋਂ ਪਤਾ ਲੱਗਦਾ ਵੀ ਕਿਸੇ ਚੰਗੇ ਲਿਆ ਵੀਰੇ। ਦੇਖੋ ਤੇ ਫੇਸ ਕੁਆਲਿਟੀ, ਨਿੱਕਾ ਨਿੱਕਾ ਸਿੰਗ, ਮੱਥੇ ਪਟਾ, ਚਾਰੇ ਪੈਰ, ਵਾਈਟਨੈਸ ਬਹੁਤ ਕੰਮ ਦੀ ਆ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
ਹਾਈਟ ਵੇਖ ਲਓ ਭਾਵੇਂ ਆ ਯਾਰ, ਜਦੋਂ ਮਾਲੀ ਟਿਕਾਣੇ ਦਾ ਤਿਆਰ ਹੋ ਜਾਊਗਾ।
ਬਾਈ
ਲਿਓ ਵੀਰੇ, ਖੜਨੀ ਖੁੜਨੀ ਵੇਖੋ, ਧੌਣ ਚੱਕ ਕੇ ਖੜਦਾ ਯਾਰ, ਹਨਾ। ਇੱਥੋਂ ਪਤਾ ਲੱਗ ਜਾਂਦਾ ਚੰਗੇ ਘਰਾਣੇ ਦਾ, ਚੰਗੀ ਚੀਜ਼ ਦਾ ਖੜਨੀ ਤੋਂ ਪਤਾ ਲੱਗ ਜਾਂਦਾ ਹੁੰਦਾ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਕਰੀਏ ਇਹਨੂੰ ਘੁਮਾਈ ਵੀਰੇ। ਇਹਦੀ ਧੌਣ ਚੱਕ ਕੇ ਖੜਦਾ ਨਾ ਜਦੋਂ, ਤੇ ਇਹਦੇ ਵੇਲਾ ਬਾਹੂ ਦੇ ਕੋਲੇ ਟੋਆ ਪਾਉਂਦਾ ਮਿੱਤਰੋ। ਇਹ ਨਿਸ਼ਾਨੀ ਹੁੰਦੀ ਹੈ ਚੰਗੇ ਕੱਟੇ ਦੀ, ਆਮ ਤੁਹਾਨੂੰ ਨਹੀਂ ਮਿਲਣਾ। ਆਹ ਵੇਖੋ ਇਹਦੇ ਵਿੱਚ ਇਹਦੀ ਧੌਣ ਆ ਜਿਹੜੀ, ਉਹ ਇੱਥੋਂ ਲੰਬਾਈ ਸ਼ੁਰੂ ਕਰਦੀ ਆ, ਤੇ ਨਹੀਂ ਆਮ ਬਾਹੂ ਤੋਂ।
ਫੇਰ ਇੰਨਾ ਸਾਊ ਸਾਊ ਬਹੁਤ ਆ। ਆ ਇਹਨੂੰ ਕੋਈ ਮਾਰੂਗਾ।
ਸੀਲ ਵੀ ਬਹੁਤ ਹੈ ਹਨਾ।
ਹਾਂ,
ਲੈ ਵੇਖੋ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ ਯਾਰ?
ਇਹਦਾ ਬਈ ਰੇਟ ਕਰਾਉਣ ਨੂੰ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਦਈਏ ਆਪਾਂ, ਭਾਵੇਂ 1.5 ਲੱਖ ਮੰਗ ਲਈਏ, ਪਰ ਆਪਾਂ ਉਹਦੇ ਨਹੀਂ ਲੈਣ ਦੇਣ ਵਾਲੀ ਗੱਲ ਹੀ ਆ, ਜਾਣੀ ਕਿ 1,20,000 ਦਾ ਦੇਣਾ।
ਹਾਂ 1,20,000 ਦਾ ਦੇ ਦੇਂਗੇ। ਇਹਦੇ ਵਿੱਚ ਮਾਨਤਾਨ ਕਰਦੇ ਆ ਥੋੜਾ ਬਹੁਤਾ?
ਹਾਂ, ਬਸ ਐਵੇਂ ਹਲਕਾ ਫੁਲਕਾ ਹੀ ਹੋਊਗਾ।
ਠੀਕ ਆ ਬਾਈ।
ਹਾਂ
ਲੈ ਵੀ ਮਿੱਤਰੋ, 1,20,000 ਰੁਪਿਆ ਰੇਟ ਆ, ਤੇ ਤੁਹਾਨੂੰ ਚੀਜ਼ ਵੀ ਇੱਕ ਗਹਿਣਾ ਵਿਖਾਤੀ ਆ ਯਾਰ, ਕਿਉਂਕਿ ਦੁਨੀਆ ਤੋਂ ਨਿਆਰਾ ਕੱਟਾ ਵੀ।
ਹਾਂ ਹਾਂਜੀ
ਮੈਂ ਤਾਂ ਇਹ ਸ਼ਬਦ ਬੋਲਦਾ ਵੀ ਤੁਹਾਡੇ ਘਰੇ ਵੀ ਖੜਾ ਹੋਇਆ, ਤੁਸੀਂ ਆਪ ਵੀ ਆਈਡੀਆ ਲਾ ਲਿਓ ਵੀ ਕੀ ਚੀਜ਼ ਬਣਨਾ ਇਹਨੇ ਕਰਮਾਂ ਵਾਲੇ ਨੇ। ਥੱਲੋਂ ਥੱਲੋਂ ਬੜਾ ਚੰਗਾ। 1,20,000 ਰੁਪਿਆ ਰੇਟ ਕੱਟੇ ਦਾ, 75,000 ਰੁਪਿਆ ਗਾਂ ਦਾ ਰੇਟ ਆ ਜਿਹੜੀ ਤਾਜ਼ੀ ਸੂਈ ਆ। ਆਹ ਗਾਂ ਦਾ ਰੇਟ ਕਿੰਨਾ ਸੀਗਾ ਦੋਗਲੀ ਦਾ ਹੈ ਬਾਈ?
ਹਾਂਜੀ,
ਆਹ ਦੋਗਲੀ ਗਾਂ ਦਾ ਕਿੰਨਾ ਰੇਟ ਆ?
65,000 ਬਾਈ।
65,000 ਰੁਪਿਆ ਇਹਦਾ ਵੀ, 65,000 ਰੁਪਿਆ ਮੱਝ ਦਾ ਵੀ, 65,000 ਰੁਪਿਆ।
ਹਾਂਜੀ।
ਇਹ ਜਾਨਵਰ ਸੀ ਬਾਈ ਦੇ ਪਿੰਡ ਮਾਲਾ ਖੁਰਦਾ, ਜ਼ਿਲ੍ਹਾ ਮੋਗਾ ਵਾ। ਧੰਨਵਾਦ, ਸ਼ੁਕਰੀਆ। ਮੋਬਾਈਲ ਗਰਮ ਹੋ ਗਿਆ ਜਿਵੇਂ ਤੂੜੀ ਵਾਲਾ ਰੀਪਰ ਪਾਇਆ ਹੁੰਦਾ ਮੈਂ।